ਇੱਕ ਆਟੋ ਚਲਾਉਣ ਵਾਲਾ ਇਨਸਾਨ ਤਿੰਨ ਸੌ ਜਨਾਨੀ ਦੇ ਨਾਲ ਗਲਤ ਸਬੰਧ ਬਣਾਉਂਦਾ। ਦੋ ਸੌ ਸੱਤਰ ਉਸ ਦੇ ਵਿੱਚ ਵਿਆਹੀਆਂ ਹੁੰਦੀਆਂ ਤੇ ਤੀਹ ਜਿਹੜੀਆਂ ਹੈਗੀਆਂ ਕੁਆਰੀਆਂ ਹੁੰਦੀਆਂ। ਆਟੋ ਚਾਲਕ ਨੂੰ ਇੱਕ ਅ, ਕਹਿ ਦਈਏ ਵੀ ਚਸਕਾ ਪੈ ਜਾਂਦਾ, ਇੱਕ ਸਵਾਦ ਪੈ ਜਾਂਦਾ ਵੀ ਮੈਂ ਮੁੱਲ ਦੀ ਤੀਵੀਂ ਦੇ ਨਾਲ ਗਲਤ ਸਬੰਧ ਬਣਾਵਾਂ। ਉੱਥੋਂ ਏਡਜ਼ ਦੀ ਬਿਮਾਰੀ ਹੁੰਦੀ ਹੈ, ਬਾਅਦ ਵਿੱਚ ਉਸ ਨੂੰ ਗੁੱਸਾ ਆਉਂਦਾ ਕਿਉਂਕਿ ਉਹ ਚੱਕਰ ਖਾ ਕੇ ਡਿੱਗ ਪੈਂਦਾ ਤੇ ਜਦੋਂ ਟੈਸਟ ਕਰਾਉਂਦਾ ਉਹਨੂੰ ਏਡਜ਼ ਨਿਕਲਦੀ ਆ। ਬਾਅਦ ਵਿੱਚ ਉਹਨੂੰ ਗੁੱਸਾ ਆਉਂਦਾ, ਤਿੰਨ ਸੌ ਜਨਾਨੀ ਦੇ ਨਾਲ ਗਲਤ ਸਬੰਧ ਬਣਾ ਕੇ ਉਹਨਾਂ ਨੂੰ ਵੀ ਏਡਜ਼ ਕਰ ਦਿੰਦਾ। ਤੁਸੀਂ ਦੇਖ ਲਓ ਦੋਸਤੋ, ਇਹੋ ਜਿਹੇ ਵੀ ਲੋਕ ਪਏ ਨੇ। ਉਸ ਇਨਸਾਨ ਨਾਲ ਮਿਲਾਵਾਂਗੇ ਤੁਹਾਨੂੰ ਜਿਹਨੇ ਇਦਾਂ ਕੀਤਾ, ਕਿਉਂ ਕੀਤਾ, ਉਹਦੇ ਨਾਲ ਗੱਲਬਾਤ ਪੂਰੀ ਕਰਾਂਗੇ, ਕਿਉਂ ਇਹ ਚਸਕਾ ਪਿਆ, ਕਿਉਂ ਇਹ ਸਵਾਦ ਪਿਆ, ਸਾਰੀ ਗੱਲਬਾਤ ਕਰਾਂਗੇ। ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਇਹ ਉਹ ਇਨਸਾਨ ਆ ਜਿਹੜਾ ਆਟੋ ਚਲਾਉਂਦਾ, ਤਿੰਨ ਸੌ ਜਨਾਨੀ ਦੇ ਨਾਲ ਇਹਨੇ ਗਲਤ ਸਬੰਧ ਬਣਾਏ। ਕਿਵੇਂ ਬਣਾਏ, ਕਿਵੇਂ ਇਹਨੂੰ ਇੱਕ ਲਾਲਸਾ ਪੈਦਾ ਹੋਈ ਇਹਦੇ ਦਿਲ ਦੇ ਵਿੱਚ, ਕਿਉਂ ਇਹ ਆਟੋ ਚਲਾਉਣ ਲੱਗਿਆ, ਕਿਉਂ, ਕਿਹੜੀ ਗੱਲੋਂ ਕਿਹੜੀ ਗੱਲੋਂ ਤਿੰਨ ਸੌ ਜਨਾਨੀ ਦੇ ਨਾਲ ਜਿਹੜਾ ਇਹਨੇ ਗਲਤ ਕੰਮ ਕੀਤਾ, ਸਾਰੀ ਗੱਲ ਪੁੱਛਾਂਗੇ, ਸਾਰਾ ਮਸਲਾ ਕੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਬਾਈ?
ਵਧੀਆ, ਠੀਕ ਹੈ।
ਕੀ ਗੱਲਬਾਤ ਕੀ ਹੋਈ ਹੈ ਬਾਈ?
ਗੱਲ ਇਹ ਹੋਈ ਹੈ ਬਾਈ, ਮੈਂ ਪੜ੍ਹਿਆ ਲਿਖਿਆ ਬਾਹਲਾ ਸੀਗਾ, ਠੀਕ ਹੈ। ਮੈਂ ਨੌਕਰੀਆਂ ਲੈਣ ਦੇ ਬਾਵਜੂਦ ਮੈਨੂੰ ਕੁਝ ਨਹੀਂ ਮਿਲੇ, ਕੋਈ ਨੌਕਰੀ ਨਹੀਂ ਮਿਲੀ, ਕੋਈ ਹੋਰ ਨਹੀਂ ਮਿਲਿਆ, ਹਨਾ।
ਹੂੰ।
ਫਿਰ ਮੈਂ ਸੋਚਿਆ ਵੀ ਯਾਰ ਵੀ ਹੁਣ ਵਿਹਲੇ ਤਾਂ ਰਹਿ ਨਹੀਂ ਸਕਦੇ, ਵੀ ਘਰ ਦੀ ਵੀ ਕਬੀਲਦਾਰੀ ਸਾਰਾ ਕੁਝ ਕਰਨਾ, ਹਨਾ। ਵੀ ਮੈਂ ਆਟੋ ਲੈ ਲਿਆ।
ਹੂੰ।
ਜਦੋਂ ਮੈਂ ਆਟੋ ਲੈ ਲਿਆ ਤੇ ਆਟੋ ਚਲਾਉਣ ਲੱਗ ਗਿਆ। ਆਟੋ 'ਚ ਬਈ ਯਾਰ ਥੋੜ੍ਹੀ ਥੋੜ੍ਹੀ ਮੈਨੂੰ ਨਾ ਪੈਸੇ ਬਣਨ ਲੱਗ ਗਏ, ਹਨਾ। ਪਹਿਲੀ ਮੰਨ ਲਾ ਪਹਿਲੇ ਮਹੀਨੇ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਰੁਪਈਆ ਬਣਦਾ ਸੀ, ਮੁੜ ਕੇ ਮੈਨੂੰ ਦੋ ਹਜ਼ਾਰ ਪੱਚੀ ਸੌ ਰੁਪਈਆ ਦਿਹਾੜੀ ਦਿਹਾੜੀ ਦਾ ਬਚ- ਬਣ- ਬਚਣ ਲੱਗ ਗਿਆ ਸੀ, ਸਾਰਾ ਖਰਚਾ ਕੱਢ ਕੇ।
ਹੂੰ।
ਯਾਰ ਚੱਕਰ ਪਤਾ ਕੀ ਹੁੰਦਾ ਸੀ ਮੇਰੇ ਨਾਲ, ਜਿਵੇਂ ਹੁਣ ਸਕੂ- ਸਕੂਲ ਉੱਥੋਂ ਮੈਂ ਸ਼ਹਿਰ 'ਚ ਸੀ, ਕੋਈ ਕੁੜੀ ਮੁੰਡਾ ਬਹਿ ਗਏ ਤੇ ਮੈਨੂੰ ਇੱਕ ਇਹੋ ਜਿਹਾ ਚਸਕਾ ਪੈ ਗਿਆ ਸੀਗਾ, ਵੇਖ ਵੇਖ ਮੈਂ ਸ਼ੀਸ਼ਾ ਲਵਾਇਆ, ਹਨਾ, ਕੁੜੀ ਜੇ ਬਹਿ ਗਈ, ਮੁੰਡਾ ਬਹਿ ਗਿਆ, ਉਹ ਮੇਰੇ ਜਦੋਂ ਕਰਨ ਲੱਗ ਜਾਂਦੇ ਸੀਗੇ, ਹੱਥ 'ਚ ਹੱਥ ਪਾ ਲਿਆ, ਹੱਥ ਫੇਰ ਲਿਆ ਜਾਂ ਮਿੱਠੀਆਂ ਪੈਰਾਂ ਗੱਲਾਂ ਕਰਨਾ, ਯਾਰ ਮੇਰੇ ਵੀ ਦਿਲ 'ਚ ਧੜਕੂ ਆਉਣਾ, ਯਾਰ ਮੈਂ ਵੀ ਕਿਸੇ ਨਾ ਕਿਸੇ ਨਾਲ ਗੱਲ ਕਰਾਂ, ਹਨਾ।
ਹੂੰ। ਹੂੰ ਹੂੰ।
ਫਿਰ ਚਲ ਉਦੋਂ ਮੇਰੀ ਸਿਹਤ ਸੁਹਤ ਬਹੁਤ ਸੋਹਣੀ ਸੀਗੀ ਤੇ ਮੈਂ ਭਰਾਵਾ ਕੀ ਕੀਤਾ, ਮੈਨੂੰ ਕੋਈ ਮੇਰੇ ਨਾਲ ਗੱਲਬਾਤ ਤਾਂ ਨਹੀਂ ਹੋਈ, ਚੱਲ ਬੀਜੀ ਸੀ।
ਹੂੰ।
ਮੈਂ ਨਾ ਬਈ ਉਹ ਵੇ- ਜਿਹੜੇ ਅੱਡੇ ਬਣੇ ਹੁੰਦੇ ਆ, ਮੈਨੂੰ ਕਿਤੇ ਉਹਨਾਂ ਦਾ ਪਤਾ ਲੱਗ ਗਿਆ।
ਹੂੰ। ਹੂੰ।
ਉੱਥੇ ਬਹੁਤ ਸੋਹਣੀਆਂ ਸੋਹਣੀਆਂ ਜਨਾਨੀਆਂ ਹੋਣਾ। ਮੈਂ ਉੱਥੇ ਜਾਣ ਲੱਗ ਗਿਆ। ਜਦੋਂ ਮੈਂ ਨਾਲ ਮੁੜ ਕੇ ਮੇਰੀ ਉਹਨਾਂ ਨਾਲ ਨਾ ਦੋ ਤਿੰਨ ਜਨਾਨੀਆਂ ਨਾਲ ਮੇਰੀ ਇੰਨੀ ਕੁ ਲਿਹਾਜ਼ ਪੈ ਗਈ, ਉਹਨਾਂ ਨੇ ਕਹਿਣਾ ਵੀ ਕੋਈ ਨਹੀਂ, ਤੂੰ ਪੈਸੇ ਭਲਾ ਹਿਸਾਬ ਨਾਲ ਦੇ ਦਿਆ ਕਰ, ਵੀ ਤੂੰ ਰਾਤ ਨੂੰ ਸਾਡੇ ਕੋਲੇ ਆ ਜਾਇਆ ਕਰ ਤੇ ਵੀ ਮੈਂ ਵੀ ਨਾਲ ਦਾਰੂ ਦੀ ਬੋਤਲ ਲੈ ਆਇਆ ਕਰ।
ਹੂੰ। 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 ਹੂੰ।
ਬਈ ਮੈਨੂੰ ਇੰਨਾ ਕੁ ਚਸਕਾ ਪੈ ਗਿਆ, ਮੈਂ ਨਾਲ ਉੱਥੋਂ ਆਟੋ ਖੜਾਉਣਾ, ਦਾਰੂ ਦੀ ਬੋਤਲ ਲੈਣੀ, ਉੱਥੇ ਜਾਣਾ, ਸਾਰੀ ਰਾਤ ਮੈਂ ਉਹਦੇ ਕੋਲੇ ਰਹਿਣਾ।
ਹੂੰ।
ਠੀਕ ਆ, ਜਦੋਂ ਸਾਰੀ ਰਾਤ ਮੈਂ ਉੱਥੇ ਰਹਿਣਾ, ਜਦੋਂ ਭਰਾਵਾ ਮੈਨੂੰ ਇੰਨਾ ਕੁ ਵੀ ਮੈਂ ਖੁੱਭ ਗਿਆ ਉਹ ਚੀਜ਼ 'ਚ ਵੀ ਮੈਨੂੰ ਕੋਈ ਹੋਸ਼ ਨਾ ਰਹਿਣੀ।
ਹੂੰ। ਮਤਲਬ ਜਿੰਨੇ ਪੈਸੇ ਤੂੰ ਕਮਾਉਂਦਾ ਸੀ ਸਾਰੇ ਉੱਧਰ ਲਾ ਦਿੰਦਾ ਸੀ।
ਹਾਂ, ਵੀ ਮੈਂ ਇੰਨਾ ਕੁ ਉਹ 'ਚ ਮੇ- ਮੇਰਾ ਹਾਫ ਇੰਨੀ ਕੁ ਵੱਧ ਗਈ ਸੀਗੀ ਵੀ ਮੈਨੂੰ ਹਰ ਰੋਜ਼ ਦਾ ਮੈਨੂੰ ਉਹ ਚੀਜ਼ ਦਾ ਹੋਣ ਲੱਗ ਗਿਆ ਵੀ ਮੈਂ ਉੱਥੇ ਜਾਣਾ ਤਾਂ ਜਾਣਾ ਹੀ ਹੈ।
ਹੂੰ। ਹੂੰ।
ਬਈ ਮੇਰੇ ਤਿੰਨ ਚਾਰ ਸਾਲ ਜਦੋਂ ਲੰਘੇ ਤੇ ਮੇਰਾ ਵਿਆਹ ਕਰਤਾ ਘਰਦਿਆਂ ਨੇ।
ਹੂੰ। ਹੂੰ। ਹੂੰ।
ਜਦੋਂ ਵਿਆਹ ਕਰਤਾ ਤੇ ਮੈਨੂੰ ਜਿਹੜਾ ਚਸਕਾ ਪਿਆ ਵਾ ਸੀ ਨਾ ਦਾਰੂ ਪੀ ਕੇ ਕੁੜੀ ਨੂੰ ਪਿਆ ਕੇ, ਵੀ ਜਿਹੜਾ ਆਪਾਂ ਮੰਨ ਪਾ ਗ੍ਰਸਤੀ ਜੀਵਨ ਆਪਾਂ ਬਤਾਉਂਦੇ ਆ, ਵੀ ਮੈਂ ਉਹ ਗਲਤ ਕੰਮ ਮੈਂ ਉਹਦੇ ਘਰ ਵਾਲੇ ਨਾਲ ਬਹੁਤ ਵੀ ਜਿਵੇਂ ਜਾਨਵਰਾਂ ਤਰ੍ਹਾਂ ਕਰਨ ਲੱਗ ਗਿਆ ਸੀ, ਜਿਵੇਂ ਮੈਂ ਉਹਨਾਂ ਨਾਲ ਕਰਦਾ ਸੀ ਨਾ।
ਹੂੰ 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 ਹੂੰ
ਜਦੋਂ ਭਰਾਵਾ ਰੌਲਾ ਪੈਂਦਾ ਪੈਂਦਾ ਹਨਾ ਵੀ ਉਹ ਕੁੜੀ ਨੇ ਤਲਾਕ ਲੈ ਲਿਆ ਮੈਥੋਂ, ਛੇ ਮਹੀਨਿਆਂ ਬਾਅਦ ਮੇਰਾ ਤਲਾਕ ਹੋ ਗਿਆ।
ਹੂੰ ਹੂੰ
ਪਹਿਲਾਂ ਮਹੀਨਾ ਮਤਲਬ ਰਹੀ ਮੇਰੇ ਤਾਂ ਉਹ ਚਾਰ ਕੁ ਦਿਨ ਹੀ ਪੰਜ ਦਿਨ ਵੀ, ਉਹ ਮੁੜ ਕੇ ਉੱਠ ਗਈ ਸੀ ਵੀ ਛੇ ਮਹੀਨੇ ਬਾਅਦ ਉਹ ਕਹਿੰਦੇ ਵੀ ਮੈਂ ਨਹੀਂ ਇਹਦੇ ਰਹਿਣਾ, ਵੀ ਇਹਨੂੰ ਤਾਂ ਇਹ ਬੰਦਾ ਥੋੜ੍ਹਾ ਇਹ ਤਾਂ ਜਾਨਵਰ ਆ।
ਹੂੰ ਹੂੰ
ਮੈਂ ਫੇਰ ਬਈ ਉੱਥੇ ਹੀ ਫੇਰ ਗਿੱਝ ਗਿਆ, ਉੱਥੇ ਹੀ ਜਾਣ ਲੱਗ ਗਿਆ ਹਨਾ।
ਹੂੰ ਹੂੰ
ਜਦੋਂ ਮੈਂ ਉੱਥੇ ਜਾਣ ਲੱਗ ਗਿਆ, ਮੈਂ ਉਹਦਾ ਸਾਰਾ ਫੇਰ ਉੱਥੇ ਹੀ ਉਹੀ ਸਿਸਟਮ ਚਲਾ ਲਿਆ, ਦਾਰੂ ਪੀ ਕੇ ਉਹਨਾਂ ਕੋਲੇ ਪਿਆ ਰਹਿਣਾ।
ਹੂੰ
ਉਹਨਾਂ ਨੂੰ ਵੀ ਐਂ ਹੋ ਗਿਆ ਸੀ ਵੀ ਇਹ ਬੰਦਾ ਸਾਡੇ ਜੋਗਾ। ਉਹਨਾਂ ਨੇ ਗਾਂਹ ਹੋਰ ਕੁੜੀਆਂ ਲਿਆਉਣੀਆਂ ਨਵੀਆਂ ਤੋਂ ਨਵੀਆਂ ਹਨਾ, ਵੀ ਤੂੰ ਵੀ ਬੰਦਾ ਘੈਂਟ ਆ ਜਾ ਬਈ ਵੇਖਣ ਨੂੰ।
ਹੂੰ
ਤੇ ਫੇਰ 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 ਜਦੋਂ ਸਾਲ ਦੋ ਸਾਲ ਡੇਢ ਸਾਲ ਲੰਘਿਆ, ਮੇਰੇ ਘਰ ਦੇ ਕਹਿੰਦੇ ਵੀ ਐਂ ਤਾਂ ਤੇਰਾ ਸਰਨਾ ਨਹੀਂ ਹਨਾ ਵੀ ਤੇਰਾ ਵਿਆਹ ਕਰਨਾ।
ਨਵੀਂ ਕੁੜੀ ਹੋ ਗਈ। ਹੂੰ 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 ਹੂੰ
ਬਈ ਮੇਰਾ ਦੂਜਾ ਵਿਆਹ ਕਰਤਾ। ਫੇਰ ਮੈਂ ਫੇਰ ਉਹੀ ਚੀਜ਼ ਸਿਸਟਮ ਜਿਹੜੀ ਪਹਿਲੀ ਦਾ ਸੀ ਉਹੀ ਫੇਰ ਅਪਣਾਇਆ। ਉਹਨੇ ਵੀ ਕਿਹਾ, ਉਹ ਕਹਿੰਦੇ ਵੀ ਤੁਹਾਡਾ ਮੁੰਡਾ ਤਾਂ ਜਾਨਵਰ ਆ, ਵੀ ਬੰਦਾ ਥੋੜ੍ਹਾ ਆ, ਵੀ ਮੈਂ ਨਹੀਂ ਰਹਿਣਾ ਇਹਦੇ।
ਹੂੰ
ਮੇਰਾ ਮਹੀਨੇ ਬਾਅਦ ਹੀ ਫੇਰ ਉਹਦੇ ਨਾਲ ਤਲਾਕ ਹੋ ਗਿਆ।
ਹੂੰ
ਫਿਰ ਬਈ ਮੈਂ ਉਦੋਂ ਵੀ ਜ਼ਿਆਦਾ ਹੋ ਗਿਆ, ਖੁੱਭ ਗਿਆ ਉਹ ਚੀਜ਼ 'ਚ ਨਾ।
ਹੂੰ
ਮੈਂ ਜਾਣ ਲੱਗ ਗਿਆ, ਮੈਂ ਉੱਥੇ ਜਾਇਆ ਕਰਾਂ। ਕਈ ਵਾਰੀ ਤਾਂ ਮੈਂ ਦਿਨੇ ਹੀ ਛੱਡ ਕੇ ਉੱਠ ਜਾਂਦਾ ਹੁੰਦਾ ਸੀ ਵੀ ਸਵਾਰੀਆਂ ਸੂਰੀਆਂ ਉਤਾਰ ਕੇ ਵੀ ਉੱਥੇ ਵੱਜਣਾ ਲੈ ਕੇ ਬੋਤਲ ਹਨਾ, ਵੀ <clears throat> ਰੁਪਈਏ ਕਿਉਂਕਿ ਚੰਗੇ ਬਣਨ ਲੱਗ ਗਏ ਸੀ ਬਈ, ਮੈਨੂੰ ਐਕਸਪੀਰੀਅੰਸ ਹੋ ਗਿਆ ਸੀਗਾ ਉੱਥੇ।
ਹੂੰ ਹੂੰ ਹੂੰ
ਅਤੇ ਇੱਕ ਬਈ ਮੁੜ ਕੇ ਜਦੋਂ ਮੈਂ ਪੂਰਾ ਉੱਥੇ ਜਾਣ ਲੱਗ ਗਿਆ, ਹੋਰ ਕੁੜੀਆਂ ਨਾਲ ਵੀ ਸੰਬੰਧ ਬਣਾਏ ਮੈਂ ਜਦੋਂ ਵੀ ਉੱਥੇ ਮੈਂ ਉਹਨਾਂ ਨੂੰ ਕਹਿੰਦਾ ਕਹਿੰਦਾ ਤੁਹਾਡੇ ਨਾਲ ਤਾਂ ਬਣਾਉਣੇ ਬਣਾਉਣੇ ਆ, ਨਵੀਂ ਵੀ ਲਿਆ ਕੇ ਦਿਓ ਮੈਨੂੰ ਕੋਈ।
ਹੂੰ ਹੂੰ
ਉਹਨਾਂ ਨੇ ਕੋਈ ਨਵੀਂ ਵੀ ਲਿਆ ਦੇਣੀ ਜਾਂ ਹੋਰ ਸਾਰਾ ਕੁਛ।
ਹੂੰ
ਬਈ ਇੱਕ ਦਿਨ ਇਹ ਜਿਹਾ ਮੈਂ ਬਿਮਾਰ ਹੋ ਗਿਆ।
ਹੂੰ
ਜਦੋਂ ਮੈਂ ਬਿਮਾਰ ਹੋ ਗਿਆ, ਮੈਂ ਭਾਈ ਦਸ ਵੀਹ ਦਿਨ ਤਾਂ ਚੱਲ ਮੈਂ ਨਹੀਂ ਕੋਈ ਗੋਲਿਆ ਹਨਾ, ਤਾਪ ਤੂਪ ਮੈਨੂੰ ਚੜ੍ਹਦਾ ਰਿਹਾ ਹੋਰ ਆ।
ਹੂੰ
ਜਦੋਂ ਮੈਨੂੰ ਵਾਹਵਾ ਹੋ ਗਈ ਮੇਰੀ ਸਿਹਤ ਡਾਊਨ, ਤੇ ਮੇਰੇ ਘਰ ਦੇ ਮੈਨੂੰ ਹਸਪੀਟਲ ਲੈ ਗਏ ਤੇ ਉੱਥੇ ਮੇਰੇ ਟੈਸਟ ਹੋਏ ਤੇ ਮੈਨੂੰ ਏਡਜ਼ ਨਿਕਲੀ।
ਹੂੰ ਏਡਜ਼।
ਹਾਂ ਹਾਂ, ਜਦੋਂ ਨਿਕਲੇ ਫਿਰ ਮੈਂ ਬਹੁਤ ਪਰੇਸ਼ਾਨ ਹੋਇਆ ਹਨਾ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਇਹਦਾ ਤਾਂ ਕੋਈ ਹੁਣ ਹੱਲ ਤਾਂ ਹੈ ਨਹੀਂ।
ਹੂੰ
ਪਰ ਮੈਂ ਇੱਕ ਚੀਜ਼ ਧਾਰ ਲਈ ਸੀ ਵੀ ਜੇ ਮੈਨੂੰ ਜਨਾਨੀਆਂ ਤੋਂ ਹੋਈ ਆ, ਮੈਂ ਉੱਥੇ ਕੋਈ ਪ੍ਰੋਟੈਕਸ਼ਨ ਨਹੀਂ ਯੂਜ਼ ਕਰਦਾ ਸੀ ਨਾ।
ਹੂੰ ਹੂੰ
ਮੈਂ ਕਿਹਾ ਜੇ ਜਨਾਨੀਆਂ ਤੋਂ ਹੋਈ ਆ, ਮੈਂ ਵੱਧ ਤੋਂ ਵੱਧ ਇਹਨਾਂ 'ਚ ਹੀ ਵੰਡਣੀ ਆ, ਵੀ ਮੈਂ ਬਦਲਾ ਹੀ ਲੈਣਾ।
ਹੂੰ
ਫਿਰ ਬਈ ਮੈਂ ਉਹਨਾਂ ਕੋਲੇ ਤਾਂ ਮੈਂ ਜਾਂਦਾ ਜਿਹੜਾ ਜਾਂਦਾ ਸੀ ਹਨਾ, ਵੀ ਹੋਰ ਵੀ ਆਉਂਦੀਆਂ ਸੀਗੀਆਂ। ਫਿਰ ਮੈਂ ਨਾ ਆਟੋ 'ਚ ਵੀ ਪੂਰੀ ਆਪਦੀ ਲੁੱਕ ਲੱਕ ਟੌਰ ਕੱਢ ਕੇ ਜਾਂਦਾ ਸੀ।
ਹੂੰ
ਕਿਸੇ ਨੂੰ ਕੋਈ ਊਂ ਮੇਰੇ ਨਾਲ ਸੈੱਟ ਹੋਇਆ ਨਹੀਂ, ਉਹਦੇ ਨਾਲ ਦੋ ਚਾਰ ਵਾਰੀ ਬਣਾ ਕੇ ਸੰਬੰਧ ਛੱਡ ਦਿੰਦਾ।
ਹੂੰ
ਫੇਰ ਹੋ ਗਿਆ ਤਾਂ ਘੱਟੋ ਘੱਟ ਤਿੰਨ ਸੌ ਜਨਾਨੀਆਂ ਸੀਗੀਆਂ ਜਿਨ੍ਹਾਂ ਨਾਲ ਮੈਂ ਸੰਬੰਧ ਬਣਾਏ, ਉਹਨਾਂ ਵਿੱਚੋਂ ਦੋ ਸੌ ਸੱਤਰ ਵਿਆਹੀਆਂ ਹੋਈਆਂ ਸੀ।
ਜੇ ਮਤਲਬ ਤੂੰ ਐਂ ਕਹਿ ਸਕਦਾ ਵੀ ਸਾਰਿਆਂ ਨੂੰ ਏਡਜ਼ ਹੋਇਆ?
ਬਈ ਜਿਵੇਂ ਮੈਨੂੰ ਹੋਇਆ ਉਹਨਾਂ ਨੂੰ ਵੀ ਹੋਇਆ ਹੀ ਹੋਊਗਾ, ਮੈਂ ਉਹਨਾਂ ਨੂੰ ਕਿਵੇਂ ਨਾ ਹੋਊਗਾ।
ਹੂੰ ਕਿਉਂ ਇਹ ਇਹ ਇੰਨਾ ਦਰਦ ਕਾਹਤੋਂ ਸੀਗਾ ਦਿਲ ਦੇ ਵਿੱਚ ਵੀ ਇਹ ਤੈਨੂੰ ਐਂ ਲੱਗਦਾ ਵੀ ਜਿਹੜੀਆਂ ਕੁੜੀਆਂ ਰੋਡ 'ਤੇ ਖੜ੍ਹ ਕੇ ਗਲਤ ਕੰਮ ਕਰਦੀਆਂ, ਉਹਨਾਂ ਨੇ ਮੈਨੂੰ ਮੈਨੂੰ ਬਿਮਾਰੀ ਲਾਈ ਤੇ ਮੈਂ ਦੂਜਿਆਂ ਨੂੰ ਵੀ ਲਾਵਾਂ?
ਬਈ ਇੱਕ ਚੀਜ਼, ਇੱਕ ਤੈਨੂੰ ਮੈਂ ਗੱਲ ਦੱਸਦਾ, ਇੱਕ ਨਾ ਆਪਾਂ ਚ- ਥਾਂ ਥਾਂ ਬੇ ਬਿਨਾਂ ਵੇਖੇ ਪਰਖੇ ਮੂੰਹ ਮੂੰਹ ਨਹੀਂ ਮਾਰਨਾ ਚਾਹੀਦਾ।
ਇਹ ਬਹੁਤ ਚੰਗੀ ਗੱਲ ਆ। ਹੂੰ ਹੂੰ
ਜਿਹੜੇ ਆਪਣੇ ਅੱਗੇ ਕਹਿੰਦੇ ਨਹੀਂ ਯਾਰ ਆਹ ਤਾਂ ਐਂ ਆ ਤਾਂ ਐਂ ਆ, ਮੇਰਾ ਮੂੰਹ ਮਾਰਨ ਦੇ ਨਾਲ ਹੀ ਮੈਂ ਅੱਜ ਐਡੀ ਵੱਡੀ ਬਿਮਾਰੀ ਲਾ ਕੇ ਬਹਿ ਗਿਆ।
ਹੂੰ
ਮੈਨੂੰ ਹੁਣ ਅਹਿਸਾਸ ਹੁੰਦਾ ਵੀ ਮੈਂ ਗਲਤ ਕੀਤਾ, ਜਿਹੜੀਆਂ ਤਿੰਨ ਸੌ ਕੁੜੀਆਂ ਨਾਲ ਮੈਂ ਗਲਤ ਕੰਮ ਕੀਤਾ ਨਾ।
ਹੂੰ ਹੂੰ
ਪਰ ਮੈਨੂੰ ਉਦੋਂ ਮੇਰੇ ਦਿਲ 'ਚ ਗੁੱਸਾ ਤੇ ਮੇਰੇ ਦਿਮਾਗ ਹੀ ਇੰਨਾ ਕੁ ਵੀ ਅ, ਜਾਨਵਰ ਬਣ ਗਿਆ ਸੀਗਾ ਵੀ ਨਹੀਂ ਯਾਰ, ਵੀ ਜੇ ਮੈਨੂੰ ਬਿਮਾਰੀ ਇਹ ਲੱਗੀ ਆ, ਮੈਨੂੰ ਇਹਨਾਂ ਤੋਂ ਲੱਗੀ ਆ, ਇਹਨਾਂ 'ਚ ਹੀ ਵੰਡਣੀ ਆ।
ਮਤਲਬ ਇਹ ਤੂੰ ਐਂ ਕਹਿਣਾ ਚਾਹਣਾ ਜਿਹੜੀਆਂ ਮੁੱਲ ਦੇ ਮੁੰਡੇ ਸ਼ੌਕੀਨ ਹੁੰਦੇ ਆ, ਮੁੱਲ ਦੀ ਕੁੜੀ ਲੈ ਕੇ ਆਉਂਦੇ ਆ ਜਾਂ ਮੁੱਲ ਦੇ ਥਾਵਾਂ ਤੇ ਜਾਂਦੇ ਆ ਜਿੱਥੇ ਉਹ ਆਪਣੇ ਆਪ ਨੂੰ ਠੰਡਾ ਕਰਦੇ ਆ, ਠੀਕ ਹੈ, ਉਹ ਬਿਮਾਰੀਆਂ ਦਾ ਗੜ੍ਹ ਹੁੰਦਾ।
ਹੂੰ ਹੁੰਦਾ ਤਾਂ ਹੈਗਾ, ਪਰ ਜਿਹੜੀ ਚੀਜ਼ ਹੁੰਦੀ ਆ ਵੀ ਉਹ ਪਹਿਲਾਂ ਬੰਦੇ ਨੂੰ ਕਹਿੰਦੇ ਆ ਵੀ ਆਹ ਉਹਦੀ ਪ੍ਰੋਟੈਕਸ਼ਨ ਯੂਜ਼ ਕਰ ਲਾ।
ਹੂੰ ਹੂੰ
ਜਿਹੜਾ ਬੰਦਾ ਨਹੀਂ ਕਰਦਾ ਉਹ ਉੱਥੇ ਗਲਤੀ ਆ।
ਹੂੰ
ਜੇ ਆਪਾਂ ਕਿਸੇ ਨੂੰ ਨਵਾਂ ਵੀ ਆਪਾਂ ਕੋਈ ਕਹਿ ਆਪਣਾ ਕਿਸੇ ਨਾਲ ਗੱਲਬਾਤ ਵੀ ਹੋ ਜਾਂਦੀ ਆ, ਉਹ ਵੀ ਅਣਜਾਣ ਹੁੰਦਾ, ਆਪਾਂ ਵੀ ਅਣਜਾਣ ਹੁੰਦੇ ਆ, ਤੈਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ ਉਹਨੂੰ ਕੀ ਲੱਗਿਆ ਤਾਂ ਉਹਨੂੰ ਵੀ ਨਹੀਂ ਪਤਾ ਕੀ ਹੈ ਨਾ।
ਹੂੰ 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 ਹੂੰ।
ਉਹ ਚੀਜ਼ 'ਚ ਵੀ ਥੋੜ੍ਹਾ ਜਿਹਾ ਆਪਾਂ ਨੂੰ ਗੌਰ ਰੱਖਣੀ ਚਾਹੀਦੀ ਆ।
ਮਤਲਬ ਹੁਣ ਏਡਜ਼ ਕਿਹੜੀ ਸਟੇਜ ਤੇ ਹੈ, ਤੈਨੂੰ ਲੱਗਦਾ ਵੀ ਠੀਕ ਹੋ ਜਾਊਗਾ ਕਿ ਨਹੀਂ ਹੁੰਦਾ?
ਬਾਈ ਦਵਾਈਆਂ ਸਿਰ 'ਤੇ ਆ, ਜਿੰਨਾ ਚਿਰ ਖਾਈ ਜਾਊਗਾ ਚੱਲੀ ਜਾਊਗਾ, ਨਹੀਂ ਬਸ।
ਹੂੰ ਹਜੇ ਹਜੇ ਵੀ ਲੱਗਦਾ ਵੀ ਹਜੇ ਵੀ ਇਹ ਕੰਮ ਕਰ ਰਿਹਾ ਤੂੰ, ਹਜੇ ਵੀ ਬਿਮਾਰੀ ਫੈਲਾ ਰਿਹਾ?
ਨਹੀਂ ਨਹੀਂ ਹੁਣ ਨਹੀਂ, ਹੁਣ ਮੈਨੂੰ ਅਹਿਸਾਸ ਹੀ ਇੱਕ ਚੀਜ਼ ਇਹੋ ਜਿਹਾ ਹੋ ਗਿਆ ਵੀ ਯਾਨੀ ਕਿ ਠੋਕਰ ਵੱਜੀ ਮੇਰੇ।
ਨਹੀਂ, ਜਦੋਂ ਤੈਨੂੰ ਜਦੋਂ ਤੈਨੂੰ ਜਦੋਂ ਤੈਨੂੰ ਪਤਾ ਵੀ ਤੈਨੂੰ ਬਿਮਾਰੀ ਹੋ ਗਈ, ਤੈਨੂੰ ਤੇਰਾ ਹੱਕ ਨਹੀਂ ਸੀਗਾ ਯਾਰ ਇਹ ਕੰਮ ਕਰਨ ਦਾ, ਕਿਉਂਕਿ ਤੈਨੂੰ ਪਤਾ ਯਾਰ ਹੋਰ ਵੀ ਜਿੰਨ ਤੂੰ ਕਹ ਵਿਆਹੀਆਂ ਵਰੀਆਂ ਸੀ, ਦੋ ਸੌ ਸੱਤਰ ਜਨਾਨੀਆਂ ਵਿਆਹੀਆਂ ਵਰੀਆਂ ਸੀ, ਉਹਨਾਂ ਦੇ ਜਵਾਕ ਵੀ ਹੋਣਗੇ, ਉਹਨਾਂ ਦੇ ਘਰ ਵਾਲੇ ਵੀ ਹੋਣਗੇ, ਅੱਗੇ ਤੋਂ ਅੱਗੇ ਕਿੰਨੀ ਬਿਮਾਰੀ ਫੈਲੂਗੀ, ਤੈਨੂੰ ਇਹ ਪਤਾ ਸੀਗਾ?
ਮੈਨੂੰ ਪ- ਮੈਂ ਤਾਂ ਹੀ ਤਾਂ ਮੈਂ ਕੀਤਾ ਇਹ ਨਾ।
ਫਿਰ ਤੈਨੂੰ ਤਰਸ ਨਹੀਂ ਆਇਆ? ਕਿਉਂ ਤਰਸ ਕਾਹਤੋਂ ਨਹੀਂ ਆਇਆ?
ਮੈਨੂੰ ਆਇਆ ਸੀ, ਮੈਂ ਕਿਹਾ ਇਹਨਾਂ ਤੋਂ ਮੈਨੂੰ ਹੋਈ ਹੈ, ਇਹਨਾਂ 'ਚ ਹੀ ਵੰਡੂਗਾ।
ਨਹੀਂ, ਇਹ ਬਹੁਤ ਸਿਆਣੀ ਗੱਲ ਆ।
ਹਾਂ, ਉਹ ਹੁਣ ਮੈਨੂੰ ਲੱਗਦਾ ਵੀ ਨਹੀਂ ਸਿਆਣੀ, ਪਰ ਮੈਨੂੰ ਉਦੋਂ ਸੀਗਾ, ਮੈਨੂੰ ਗੁੱਸਾ ਸੀ, ਅਹਿਸਾਸ ਸੀ ਵੀ ਮੈਨੂੰ ਇਹਨਾਂ ਤੋਂ ਹੋਈ ਆ, ਮੈਂ ਇਹਨਾਂ 'ਚ ਹੀ ਵੰਡਣਾ।
ਹੈਂ, ਕੀ ਕਰ ਲਿਆ ਗੁੱਸਾ? ਗੁੱਸੇ ਨਾਲ ਕੀ ਹੋ ਗਿਆ? ਗੁੱਸੇ ਨਾਲ ਪਤਾ, ਮੇਰੀ ਗੱਲ ਸੁਣ, ਦੋ ਮਿੰਟ ਦਾ ਗੁੱਸਾ ਹੁੰਦਾ, ਦੋ ਮਿੰਟ ਦਾ ਗੁੱਸਾ ਹੁੰਦਾ, ਬੰਦਾ ਸਾਰੀ ਉਮਰ ਬੈਠਾ ਰੋਈ ਜਾਂਦਾ ਰਹਿੰਦਾ ਸਲਾਖਾਂ ਦੇ ਪਿੱਛੇ, ਇਹ ਗੱਲ ਮੰਨਦਾ?
ਮੰਨਦਾ ਮੈਂ।
ਤੇ ਅੱਜ ਤੈਨੂੰ ਦੁੱਖ ਨਹੀਂ ਹੋ ਰਿਹਾ ਵੀ ਮੈਂ ਤਿੰਨ ਸੌ ਜਨਾਨੀ ਨੂੰ ਗਲਤ ਟੌਰਚਰ, ਜਿਨ੍ਹਾਂ ਨਾਲ ਮੈਂ ਗਲਤ ਸੰਬੰਧ ਬਣਾਏ, ਉਹਨਾਂ ਨੂੰ ਏਡਜ਼ ਹੋਇਆ, ਤੇ ਮੈਂ ਮੈਂ ਵੀ ਏਡਜ਼ ਦਾ ਪੀੜਤ ਸੀਗਾ।
ਤੇ ਇੱਕ ਇੱਕ ਮਿੰਟ ਮੈਂ ਤੁਹਾਨੂੰ ਦੱਸਦਾ,
ਜੇ ਤੂੰ ਏਡਜ਼ ਦਾ ਪੀੜਤ ਸੀ, ਤੂੰ ਆਪਦੀ ਗਲਤੀ ਨਾਲ ਸੀਗਾ, ਤੂੰ ਕਿਉਂ ਗਿਆ, ਕਿਉਂ ਗਿਆ?
ਮੇਰੀ ਗੱਲ ਸੁਣ, ਮੈਂ ਇੱਕ ਮਿੰਟ, ਚੱਲ ਮੈਂ ਜਾਣਾ, ਮੈਂ ਹੁਣ ਮੈਂ ਕੀ ਕਰਦਾ, ਠੀਕ ਆ। ਉਹ ਹਰ ਇੱਕ ਬੰਦੇ ਨੂੰ ਭੁੱਖ ਹੁੰਦੀ ਆ ਉਹ ਚੀਜ਼ ਦੀ, ਰੋਟੀ ਬਿਨਾਂ ਵੀ ਨਹੀਂ ਬੰਦਾ ਰਹਿ ਸਕਦਾ ਤੇ ਉਹ ਚੀਜ਼ ਬਿਨਾਂ ਵੀ ਨਹੀਂ ਰਹਿ ਸਕਦਾ।
ਹੂੰ ਹੂੰ
ਪਰ ਮੈਂ ਜਿਹੜੀ ਗੱਲ ਕਹਿਣਾ, ਮੈਂ ਉੱਥੇ ਗਿਆ, ਜਿਹੜੀਆਂ ਜਨ ਉੱਥੇ ਬੁੜੀਆਂ ਕੁੜੀਆਂ ਨੂੰ ਉਹਨਾਂ ਨੂੰ ਨਾ ਪਤਾ ਹੋਊ ਸਾਨੂੰ ਹੋਈ ਵੀ ਆ।
ਨਹੀਂ, ਅੱਛਾ, ਕਿਉਂ ਨਹੀਂ ਰਹਿ ਸਕਦਾ? ਕੁੜੀਆਂ ਕਿਉਂ ਰਹਿ ਸਕਦੀਆਂ? ਕਈ ਕੁੜੀਆਂ ਹੈਗੀਆਂ ਇਹੋ ਜਿਹੀਆਂ ਜਿਹੜੀਆਂ ਜਿਨ੍ਹਾਂ ਦੇ ਘਰ ਵਾਲੇ ਫੌਜੀ ਆ, ਜਿਨ੍ਹਾਂ ਦੇ ਘਰ ਵਾਲੇ ਚੰਗੇ ਅਫਸਰ ਬਣੇ ਹੋਏ ਆ, ਜਿਨ੍ਹਾਂ ਨੂੰ ਮਹੀਨਾ ਮਹੀਨਾ ਦੋ ਦੋ ਮਹੀਨੇ ਨਹੀਂ ਮਿਲਦੇ, ਉਹ ਵੀ ਗਲਤ ਕੰਮ ਨਹੀਂ ਕਰਦੀਆਂ। ਤੇ ਤੈਨੂੰ ਕੀ ਹੋਇਆ?
ਇਹ ਬਈ ਇਹ ਅੱਡੋ ਅੱਡੀ ਹੁੰਦਾ ਸਬਰ, ਜਿਹਦੇ 'ਚ ਸਬਰ, ਜਿਹਦੇ 'ਚ ਸਬਰ ਹੁੰਦਾ ਉਹ 'ਚ ਹੁੰਦਾ, ਜਿਹਦੇ 'ਚ ਨਹੀਂ ਹੁੰਦਾ ਉਹਨੂੰ ਪੰਜ ਮਿੰਟਾਂ ਦਾ ਵੀ ਹੈ ਨਹੀਂ, ਠੀਕ ਹੈ ਨਾ।
ਤੈਨੂੰ ਕੀ ਹੋਇਆ? ਸਹਿਣਸ਼ੀਲਤਾ ਵੀ ਹੁੰਦੀ ਹੈ ਬੰਦੇ, ਸਬਰ ਵੀ ਹੁੰਦਾ। ਹੂੰ ਗੱਡੇ ਉਹ ਫੋਨ ਕੋਲ ਖੜ ਜਾ ਮਾੜਾ ਜਿਹਾ।
ਜਿੰਨਾ 'ਚ ਸਬਰ ਆ,
ਹੂੰ
ਜਿੰਨਾ ਕੋ ਜਿੰਨਾ ਕੋਲ ਸਬਰ ਆ,
ਮਤਲਬ ਤੂੰ ਕਹਿਣਾ ਚਾਹੁੰਦਾ ਤੇਰੇ ਕੋਲ ਸਬਰ ਹੈ ਨਹੀਂ ਸੀਗਾ?
ਸਬਰ ਹੈ ਨਹੀਂ ਸੀ ਯਾਰ।
ਸਬਰ ਨਾਲ ਹੀ ਇਹ ਕੰਮ ਹੋਇਆ।
ਮੁੱਕਦੀ ਗੱਲ ਮੇਰੇ 'ਚ ਕੱਖ ਦਾ ਹੋਈ ਨਹੀਂ ਸੀ ਸਬਰ।
ਹੂੰ
ਹੁਣ ਮੇਰੇ 'ਚ ਸਬਰ ਵੀ ਇੰਨਾ ਕਾ, ਠਹਿਰਾਅ ਵੀ ਇੰਨਾ ਕੁ ਹੋ ਗਿਆ।
ਕਿੰਨੇ ਮਿੰਟਾਂ ਦਾ ਹੋ ਗਿਆ?
ਕਿੰਨੇ ਮਿੰਟ ਦੀ ਵੇਖੀ, ਮੇਰੇ 'ਚ ਸਬਰ ਵੀ ਇੰਨਾ ਕੁ ਆ ਗਿਆ, ਮੇਰੇ 'ਚ ਠਹਿਰਾਅ ਵੀ ਇੰਨਾ ਕੁ ਆ ਗਿਆ ਵੀ ਮੈਂ ਹੁਣ ਉਹ ਚੀਜ਼ ਨੂੰ ਹੁਣ ਪਛਤਾਉਣਾ ਉਹ ਚੀਜ਼ ਨੂੰ, ਪਰ ਮੈਨੂੰ ਉਦੋਂ ਕੋਈ ਰਿਗਰੈਟ ਉਹ ਨਹੀਂ ਸੀਗਾ।
ਹੂੰ ਹੂੰ ਅੱਛਾ, ਜਿਹੜੀ ਤੇਰੀ ਘਰ ਵਾਲੀ ਆ, ਕਿਤੇ ਕਿਤੇ ਨਾ ਕਿਤੇ ਇੱਦਾਂ ਲੱਗਦਾ ਵੀ ਜਿਹੜਾ ਮੈਂ ਉਹਨੂੰ ਤੰਗ ਕੀਤਾ, ਉਹਨੂੰ ਮਾਰਿਆ ਕੁੱਟਿਆ, ਉਹਦੇ ਨਾਲ ਇੱਦਾਂ ਦੇ ਸਬਕ ਨਾਲ ਇਹੋ ਜਿਹਾ ਗਲਤ ਮਤਲਬ ਵਿਹਾਰ ਕਰਕੇ ਉਹਦੇ ਨਾਲ ਸੰਬੰਧ ਬਣਾਏ, ਹੈ ਨਾ? ਮਤਲਬ ਤੇਰੀ ਘਰ ਵਾਲੀ ਸੀ, ਉਹਦੇ ਨਾਲ ਤੂੰ ਆਰਾਮ ਨਾਲ ਵੀ ਹਰ ਇੱਕ ਚੀਜ਼ ਕਰ ਸਕਦਾ ਸੀ, ਪਰ ਉੱਥੇ ਤੂੰ ਗਲਤ ਮਤਲਬ ਕਹਿ ਦਈਏ ਵੀ ਗਲਤ ਸਟੈਪ ਅਪਣਾਏ, ਜਿੱਥੇ ਤੁਸੀਂ ਬਹੁਤ ਧੱਕਾ ਕੀਤਾ ਉਹਦੇ ਨਾਲ, ਤੇ ਅੱਜ ਉਹ ਉਹ ਕੀ ਤਾਂ ਲੱਗਦਾ ਵੀ ਤੂੰ ਉਹਨੂੰ ਦਵਲਿਆ, ਉਹਨੂੰ ਉਹਦੇ ਨਾਲ ਤਲਾਕ ਦਿੱਤਾ, ਕੀ ਪਤਾ ਉਹਦੇ ਦਿਲ ਨੂੰ ਦੁੱਖ ਦੁੱਖ ਹੋਇਆ ਹੋਵੇ, ਜਿਹੜੇ ਹਿਸਾਬ ਨਾਲ ਤੈਨੂੰ ਏਡਜ਼ ਹੋਈ ਹੈ, ਕੀ ਪਤਾ ਉਹਦਾ ਉਹਦਾ ਦੁੱਖ ਲੱਗਿਆ ਹੋਵੇ ਤੈਨੂੰ।
ਇਹ ਤਾਂ ਹੁਣ ਪਰਮਾਤਮਾ ਦਾ ਯਾਰ, ਉਹਨਾਂ ਤੋਂ ਲੱਗਿਆ ਕਿ ਕਿਸੇ ਊਂ ਮੈਨੂੰ ਮੇਰੀ ਆਪਦੀ ਗਲਤੀ ਨਾ ਹੋ ਗਈ, ਮੇਰੀ ਅਣਗਹਿਲੀ ਨਾ ਹੋ ਗਈ।
ਮਾਂ ਪਿਓ ਨੂੰ ਪਤਾ ਵੀ ਇਹ ਕੰਮ ਹੋਇਆ ਤੈਨੂੰ?
ਹਾਂ।
ਤੇ ਤੈਨੂੰ ਸ਼ਰਮ ਨਹੀਂ ਆਈ? ਪਿੰਡ ਦੇ ਵਿੱਚ ਲੋਕ ਕੀ ਕਹਿੰਦੇ ਤੈਨੂੰ?
ਮੈਨੂੰ ਪਿੰਡ 'ਚ ਨਹੀਂ, ਮੈਂ ਤਾਂ ਸ਼ਹਿਰ 'ਚ ਹੀ ਰਹਿੰਦਾ, ਪਿੰਡ 'ਚ ਤਾਂ ਜਾਂਦਾ ਹੀ ਨਹੀਂ।
ਸ਼ਹਿਰ ਦੇ ਲੋਕ ਵੀ, ਲੋਕਾਂ ਨੂੰ ਤਾਂ ਪਤਾ ਹੀ ਹੁੰਦਾ।
ਸ਼ਹਿਰ ਤੇ ਉੱਥੇ ਕੋਈ ਮਤਲਬ ਨਹੀਂ ਕਿਸੇ ਨੂੰ, ਵੱਡਾ ਸ਼ਹਿਰ ਆ,
ਜਿੱਥੇ ਤੈਨੂੰ ਤੈਨੂੰ ਏਡਜ਼ ਏਡਜ਼ ਵਾਲੀ ਜਗ੍ਹਾ ਲੈ ਕੇ ਗਏ ਤੇਰੇ, ਜਿੱਥੇ ਚੈੱਕਅਪ ਹੁੰਦੇ ਹੋਇਆ ਤੇਰਾ, ਜਿੱਥੇ ਤੇਰਾ ਇਲਾਜ ਹੋਇਆ, ਉੱਥੇ ਹੋਰ ਵੀ ਮਰੀਜ਼ ਬਹੁਤ ਹੋਣਗੇ।
ਬਥੇਰੇ ਆ ਯਾਰ ਹੁਣ ਤਾਂ ਇਹ ਤਕਰੀਬਨ ਬਹੁਤ ਆ, ਬਹੁਤ ਜ਼ਿਆਦੇ ਆ।
ਹੂੰ।
ਠੀਕ ਆ ਨਾ, ਹੁਣ ਮੰਨ ਕੇ ਚੱਲ ਵੀ ਜਿਹਤੋਂ ਮੈਨੂੰ ਹੋਈ ਆ ਉਹ ਨਾ ਗਾਂਹ ਕਿਸੇ ਨੂੰ ਫੈਲਾਉਂਦੀ ਹੋਊ।
ਨਹੀਂ, ਮਤਲਬ ਤੁਸੀਂ ਕਹਿ ਸਕਦੇ ਹੋ ਵੀ ਮਤਲਬ ਸਰੀਰਕ ਸੰਬੰਧ ਨਾਲ ਹੀ ਏਡਜ਼ ਹੁੰਦੀ ਹੈ ਕਿ ਹੋਰ ਨਸ਼ੇ ਪੱਤੇ ਨਾਲ ਵੀ ਹੁੰਦੀ ਹੈ?
ਉਹ ਆ ਬਸ ਸਰਿੰਜਾਂ ਸਰੁੰਜਾਂ ਵਰਤਦੇ ਆ ਇੱਕ ਦੂਜੇ ਦੀਆਂ, ਇਹਨਾਂ ਤੋਂ ਵੀ ਹੋ ਜਾਂਦੀ ਆ, ਕਾਲਾ ਪੀਲੀਆ ਜਾਂ ਹਾਂ ਤੇ ਜਾਂ ਇਹ ਸੰਬੰਧ ਨਾਲ ਹੁੰਦੀ ਆ।
ਮਤਲਬ ਇਹ ਕਹਿੰਦੇ ਟੀਕੇ ਲਾਉਂਦੇ ਜਿਹੜੇ ਮੁੰਡੇ। ਹੂੰ। ਦੋਸਤੋ, ਗਲਤੀ ਇਹਦੀ ਆ ਕਿ ਉਹ ਕੁੜੀਆਂ ਦੀ ਆ ਜਿਹੜੀਆਂ ਰੋਡ ਦੇ ਉੱਤੇ ਖੜੀਆਂ ਹੁੰਦੀਆਂ, ਉਹਨਾਂ ਨੂੰ ਬਿਮਾਰੀਆਂ ਹੁੰਦੀਆਂ। ਆਪਾਂ ਸਰੀਰ ਦੀ ਅੱਗ ਬੁਝਾਉਣ ਵਾਸਤੇ ਆਪਣੇ ਅੰਦਰਲੀ ਇੱਕ ਆਤਮਾ ਹੁੰਦੀ ਹੈ ਜਿਹੜੀ ਜਿਹੜੀ ਠੰਡੀ ਕਰਨੀ ਹੁੰਦੀ ਆ, ਜਵਾਲਾ ਫਟਦੀ ਹੁੰਦੀ ਹੈ ਜਿਹੜੀ, ਉਹਨੂੰ ਠੰਡਾ ਕਰਨਾ ਹੁੰਦਾ, ਤੇ ਆਪਾਂ ਉੱਥੇ ਜਾ ਕੇ ਉਹਨਾਂ ਨੂੰ ਕੁਝ ਕੁ ਰੁਪਈਏ ਦੇ ਕੇ ਉਹਨਾਂ ਨੂੰ ਮੁੱਲ ਲੈ ਕੇ ਜਾਂਦੇ ਹਾਂ, ਉਹਨਾਂ ਨਾਲ ਗਲਤ ਸੰਬੰਧ ਬਣਾਉਂਦੇ ਹਾਂ, ਪਰ ਉਹਨਾਂ ਨੂੰ ਬਿਮਾਰੀਆਂ ਕਿੰਨੀਆਂ ਹੁੰਦੀਆਂ ਇਹ ਪਤਾ ਤੁਹਾਨੂੰ? ਇਸ ਮੁੰਡੇ ਨੇ ਤਿੰਨ ਸੌ ਜਨਾਨੀ ਦੇ ਨਾਲ ਕਿਉਂ ਕੀਤਾ? ਕਿਉਂਕਿ ਇਹਨੂੰ ਉਹਨਾਂ ਤੋਂ ਬਿਮਾਰੀ ਹੋਈ ਸੀ। ਦੋ ਸੌ ਸੱਤਰ ਜਨਾਨੀਆਂ ਇਹੋ ਜਿਹੀਆਂ ਸੀ ਜਿਨ੍ਹਾਂ ਦਾ ਵਿਆਹ ਹੋਇਆ ਸੀ, ਉਸ ਤੋਂ ਬਾਅਦ ਤੀਹ ਜਨਾਨੀਆਂ ਇਹੋ ਜਿਹੀਆਂ ਸੀ ਜਿਹੜੀਆਂ ਕੁਆਰੀਆਂ ਸੀ, ਜਿਹੜੀਆਂ ਰੋਡਾਂ 'ਤੇ ਖੜ੍ਹਦੀਆਂ ਸੀ। ਤਿੰਨ ਸੌ ਜਨਾਨੀ ਦੇ ਨਾਲ ਗਲਤ ਸੰਬੰਧ ਬਣਾ ਕੇ ਉਹਨਾਂ ਨੂੰ ਏਡਜ਼ ਦਾ ਸ਼ਿਕਾਰ ਬਣਾਇਆ ਇਹਨੇ। ਉਹਨਾਂ ਦੇ ਵਿਆਹ ਵੀ ਹੋਇਆ, ਉਹਨਾਂ ਦੇ ਜਵਾਕ ਵੀ ਹੈਗੇ ਆ। ਅੱਗੇ ਤੋਂ ਅੱਗੇ ਕਿੰਨੀ ਬਿਮਾਰੀ ਫੈਲੂਗੀ, ਉਹਨਾਂ ਦੇ ਘਰ ਵਾਲੇ ਵੀ ਕਿੱਦਾਂ ਕਿੱਦਾਂ ਮਤਲਬ ਤੁਸੀਂ ਸਮਝ ਗਏ ਵੀ ਉਹਦਾ ਅੱਗੇ ਬਿਮਾਰੀ ਫੈਲੂਗੀ ਕਿ ਨਹੀਂ ਫੈਲੂਗੀ। ਜਿੱਥੇ ਇਹ ਬੰਦਾ ਦਾਖਲ ਹੋਇਆ ਜਾ ਕੇ ਵੀ ਮੈਂ ਏਡਜ਼ ਦਾ ਇਲਾਜ ਚੱਲਿਆ ਜਿੱਥੇ, ਉੱਥੇ ਹੋਰ ਮਰੀਜ਼ ਵੀ ਬਹੁਤ ਸੀਗੇ, ਉੱਥੇ ਉਹਨਾਂ ਨੂੰ ਵੀ ਸੀਗੀ। ਮਤਲਬ ਕਹਿ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਏਡਜ਼ ਬਹੁਤ ਜ਼ਿਆਦਾ ਵਧਿਆ ਹੋਇਆ। ਇਸ ਕਰਕੇ ਮੈਂ ਸਾਰੇ ਮੁੰਡਿਆਂ ਨੂੰ ਕਹਿਣਾ ਚਾਹੁੰਦਾ ਵੀ ਆਪਣਾ ਧਿਆਨ ਰੱਖਿਆ ਕਰੋ। ਇਹੋ ਜਿਹੇ ਮੁੱਲ ਦੀਆਂ ਜਨਾਨੀਆਂ ਲੈ ਕੇ ਤਾਂ ਆਪਾਂ ਤੁਰ ਪੈਂਦੇ ਹਾਂ, ਆਪਾਂ ਕਹਿ ਦਿੰਦੇ ਹਾਂ ਵੀ ਇਹ ਪੈਸਾ ਆਏਗਾ ਕੋਈ ਚੱਕਰ ਨਹੀਂ, ਪਰ ਜਦੋਂ ਬਿਮਾਰੀ ਹੁੰਦੀ ਹੈ ਨਾ ਉਦੋਂ ਪਤਾ ਲੱਗਦਾ। ਇਹ ਬਿਮਾਰੀ ਦਾ ਇਲਾਜ ਹੈਗਾ? ਨਹੀਂ।
ਹੂੰ, ਅਜੇ ਤੱਕ ਤਾਂ ਨਹੀਂ ਕੋਈ ਆਇਆ, ਜੇ ਕੋਈ ਹੋਊਗਾ ਤਾਂ ਕੀ ਕਹਿਣਾ।
ਹੂੰ। ਕਿੰਨੇ ਮਿੰਟ ਦੀ ਹੋ ਗਈ? ਹੂੰ
ਜੇ ਮੰਨ ਕੇ ਚੱਲ ਡਾਕਟਰ ਤਾਂ ਇਹ ਗੱਲ ਕਹਿੰਦੇ ਆ ਜੇ ਬੰਦਾ ਦਵਾਈ ਖਾਈ ਜਾਵੇ ਤਾਂ ਵੀ ਚੱਲ ਸਹੀ ਰਹਿੰਦਾ ਹਨਾ, ਦਾਗਾ ਪੈ ਗਿਆ ਤਾਂ ਫਿਰ ਇਹ ਵੱਧ ਜਾਂਦੀ ਹੈ।
ਹੂੰ ਹੂੰ। ਅੱਛਾ, ਕੀ ਕਹਿਣਾ ਚਾਹੁੰਦਾ ਉਹਨਾਂ ਮੁੰਡਿਆਂ ਨੂੰ ਵੀ ਜਿਹੜੇ ਮੁੱਲ ਦੀਆਂ ਜਨਾਨੀਆਂ ਲੈ ਕੇ ਆਉਂਦੇ ਆ ਜਾਂ ਆਪਣੇ ਆਪ ਨੂੰ ਇੱਕ ਬਿਮਾਰੀ ਦੇ ਵਿੱਚ ਲੈ ਕੇ ਜਾਂਦੇ ਆ, ਕੀ ਕਹਿਣਾ ਚਾਹੁੰਦਾ ਉਹਨਾਂ ਨੂੰ? ਇਹਨਾਂ ਨੂੰ ਬਚਣਾ ਚਾਹੀਦਾ, ਆਪਦਾ ਆਪਦਾ ਆਪ ਨੂੰ ਕੰਟਰੋਲ ਰੱਖਣਾ ਚਾਹੀਦਾ ਇਹ ਚੀਜ਼ਾਂ ਤੋਂ, ਸਬਰ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਕੁੜੀਆਂ ਤੋਂ ਵੀ
ਇਹ ਚੀਜ਼ਾਂ ਕੀ ਲੱਗਦੀਆਂ ਤੈਨੂੰ, ਕੀ ਮਾਇਨੇ ਰੱਖਦੀਆਂ ਤੇਰੇ ਲਈ?
ਬਈ ਅੱਜ ਦਾ ਟਾਈਮ ਇਹੋ ਜਿਹਾ ਆ ਗਿਆ, ਜੇ ਤੂੰ ਵਿਆਹ ਵੀ ਕਰਾਉਣਾ ਨਾ ਦੋਨੇ ਪਾਸੇ ਟੈਸਟ ਹੋਣੇ ਚਾਹੀਦੇ ਆ, ਕੁੜੀ ਦੇ ਵੀ ਅਤੇ ਮੁੰਡੇ ਦੇ ਵੀ, ਠੀਕ ਹੈ।
ਹੂੰ ਹੂੰ
ਜੇ ਮੁੜ ਕੇ ਆਪਾਂ ਸੰਬੰਧ ਬਣਾਉਣੇ ਆ, ਹੁਣ ਆਪਾਂ ਚੱਕਦੇ ਹਾਂ, ਕਈ ਬੰਦੇ ਇਹੋ ਜਿਹੇ ਹੁੰਦੇ ਆ ਵੀ ਜਿਹੜੀ ਮਿਲ ਗਈ ਚੱਕਦੀ ਹੈ ਨਾ, ਵੀ ਸੰਬੰਧ ਬਣਾ ਲਿਆ, ਅਤੇ ਕਈ ਕੁੜੀਆਂ ਵੀ ਨਹੀਂ ਵੇਂਹਦੀਆਂ ਵੀ ਇੱਕ ਬਦਲ ਲਿਆ ਦੂਜਾ ਬਦਲ ਲਿਆ।
ਹੂੰ ਹੂੰ
ਉੱਥੋਂ ਕਈ ਵਾਰੀ ਅੱਜ ਦੇ ਟਾਈਮ 'ਤੇ ਵੀ ਚਿੱਟੇ ਨੇ ਜਾਂ ਹੋਰ ਆ ਸਰਿੰਜਾਂ ਨਾਲ ਬਹੁਤ ਜ਼ਿਆਦਾ ਇਹ ਚੀਜ਼ਾਂ ਵੱਧ ਗਈਆਂ।
ਹੂੰ
ਅਤੇ ਵੀ ਇਹ ਚੀਜ਼ ਨੂੰ ਮੈਂ ਇਹ ਗੱਲ ਕਹਿਣਾ ਵੀ ਜੇ ਤੁਸੀਂ ਕੋਈ ਕਰਨੀ ਆ, ਕੁਛ ਵੀ ਕਰਨਾ, ਆਪਦੀ ਸੇਫਟੀ ਯੂਜ਼ ਜ਼ਰੂਰ ਕਰੋ।
ਹੂੰ ਹੂੰ ਗਲਤੀ ਹੋਈ ਹੈ ਤੇਰੇ ਤੋਂ?
ਇਹ ਤੋਂ ਬਿਨਾਂ ਤੁਸੀਂ ਕਿਸੇ ਵੀ।
ਕੀ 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 ਕਿਹੜੇ ਕਿਹੜੇ ਰੱਬ ਤੋਂ, ਕਿਹੜੇ ਗੁਰੂ ਤੋਂ, ਕਿਹੜੇ ਲੋਕਾਂ ਤੋਂ ਮੰਗੇਗਾ ਮਾਫੀ ਤੂੰ ਹੁਣ?
ਹਾਂ, ਮੇਰੇ ਤੋਂ ਗਲਤੀ ਹੋਈ ਕਰਕੇ ਤਾਂ ਹੀ ਤਾਂ ਹੋਇਆ। ਮੈਂ ਤਾਂ ਕਿਸੇ ਤੋਂ ਨਹੀਂ ਮੰਗਦਾ ਬਾਈ, ਗਲਤੀ ਆ, ਮੈਨੂੰ ਆਪਦੇ ਦਿਲ ਨੂੰ ਅਹਿਸਾਸ ਆ, ਰੱਬ ਮੈਨੂੰ ਸਜ਼ਾ ਦੇਈ ਜਾਂਦਾ। ਮੈਂ ਕੀ ਇਨਸਾਨ ਕੌਣ ਆ ਮੈਨੂੰ ਮੈਨੂੰ ਮਾਫ ਕਰਨ ਵਾਲਾ?
ਹੂੰ
ਉਹ ਪਰਮਾਤਮਾ ਨੇ ਮੈਨੂੰ ਜਿਹੜੀ ਸਜ਼ਾ ਦਿੱਤੀ ਆ, ਬਸ ਉਹੀ ਮੰਨੀ ਜਾਂਦਾ।
ਚਲੋ, ਬਹੁਤ ਬਹੁਤ ਦੋਸਤੋ, ਤੁਸੀਂ ਦੇਖ ਸਕਦੇ ਹੋ ਦੋ ਸੌ ਸੱਤਰ ਜਨਾਨੀਆਂ ਦੇ ਨਾਲ ਤੇ ਤੀਹ ਜਨਾਨੀ, ਦੋ ਸੌ ਸੱਤਰ ਜਨਾਨੀਆਂ ਉਹ ਸੀ ਜਿਨ੍ਹਾਂ ਦਾ ਵਿਆਹ ਹੋਇਆ ਸੀਗਾ, ਉਹਨਾਂ ਨਾਲ ਗਲਤ ਸੰਬੰਧ ਬਣਾਏ।
ਧੰਨਵਾਦ।
ਤੀਹ ਜਨਾਨੀਆਂ ਉਹ ਸੀ ਜਿਨ੍ਹਾਂ ਨਾਲ ਇਹਨੇ ਫਿਰ ਸੰਬੰਧ ਬਣਾਏ, ਉਹ ਕੁਆਰੀਆਂ ਸੀ। ਦੋਸਤੋ, ਸਾਰਿਆਂ ਨੂੰ ਏਡਜ਼ ਕਰਤਾ ਇਸ ਮੁੰਡੇ ਨੇ। ਇਹਨੂੰ ਏਡਜ਼ ਹੋਇਆ ਸੀ, ਆਟੋ ਰਿਕਸ਼ਾ ਚਲਾਉਂਦਾ ਸੀਗਾ, ਚਸਕਾ ਪੈ ਗਿਆ, ਕਿਉਂਕਿ ਮੁੰਡੇ ਸਕੂਲ ਵਾਲੇ ਹੁੰਦੇ ਆ, ਪਿੱਛੇ ਬਹਿ ਕੇ ਗਲਤ ਕੰਮ ਕਰਦੇ ਆ, ਸਾਰਿਆਂ ਨੂੰ ਪਤਾ, ਵੀਡੀਓ ਵਾਇਰਲ ਵੀ ਹੁੰਦੀਆਂ। ਗੱਡੀ ਦੇ ਕਾਰ ਦੇ ਵਿੱਚ ਬਹਿ ਕੇ ਜਾਂ ਆਪਾਂ ਆਟੋ ਦੇ ਵਿੱਚ ਬਹਿ ਕੇ ਗਲਤ ਕੰਮ ਕਰਨ ਲੱਗ ਜਾਂਦੇ ਆ। ਤੇ ਆਟੋ ਵਾਲੇ ਨੂੰ ਇੱਕ ਕਹਿ ਦਈਏ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਯਾਰ, ਸਾਰੇ ਚੰਗੇ ਆਟੋ ਵਾਲੇ ਵੀ ਹੁੰਦੇ ਆ, ਕਈ ਮਾੜੇ ਵੀ ਹੁੰਦੇ ਆ। ਜਿਵੇਂ ਇਹ ਬੰਦਾ ਸੀ, ਇਹ ਮਾੜਾ ਸੀ, ਇਹਦੇ ਦਿਲ ਦੇ ਵਿੱਚ ਵੀ ਇਹੋ ਜਿਹਾ ਚੀਜ਼ ਆ ਜਾਗੀ ਵੀ ਮੈਂ ਵੀ ਕੁਛ ਨਾ ਕੁਛ ਕਰਾਂ। ਇਹ ਵੀ ਮੁੱਲ ਦੀਆਂ ਜਨਾਨੀਆਂ ਕੋਲ ਜਾਣ ਲੱਗ ਗਿਆ, ਜਿੱਥੋਂ ਇਹਨੂੰ ਏਡਜ਼ ਹੋਈ ਆ, ਬਿਮਾਰ ਰਹਿਣ ਲੱਗ ਗਿਆ, ਏਡਜ਼ ਹੋਈ। ਉਸ ਤੋਂ ਬਾਅਦ ਇਹਨੂੰ ਗੁੱਸਾ ਆਇਆ, ਤਿੰਨ ਸੌ ਜਨਾਨੀ ਦੇ ਨਾਲ ਇਹਨੇ ਗਲਤ ਸੰਬੰਧ ਬਣਾਏ ਤੇ ਉਹਨਾਂ ਨੂੰ ਵੀ ਏਡਜ਼ ਕਰਤਾ। ਦੋਸਤੋ, ਇਹ ਬਿਮਾਰੀ ਦਿਨ ਪਰ ਦਿਨ ਵੱਧਦੀ ਜਾ ਰਹੀ ਆ, ਹਰ ਇੱਕ ਮੁੰਡੇ ਨੂੰ, ਹਰ ਇੱਕ ਕੁੜੀ ਨੂੰ ਹੋ ਸਕਦੀ ਆ। ਟੈਸਟ ਕਰਾ ਕੇ ਵੇਖਿਓ, ਕਿਉਂਕਿ ਆਪਾਂ ਸਮਝਦੇ ਨਹੀਂ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਕੀ ਕਰ ਰਹੇ ਹਾਂ। ਸੱਤਰ ਪਰਸੈਂਟ ਏਡਜ਼ ਪੰਜਾਬ ਦੇ ਵਿੱਚ ਫੈਲਿਆ ਹੋਇਆ। ਧਿਆਨ ਨਾਲ ਤੁਸੀਂ ਪੜ੍ਹ ਵੀ ਲਿਓ, ਇਹ ਖਬਰਾਂ ਵੀ ਤੁਸੀਂ ਸੁਣ ਲਿਓ, ਤੁਸੀਂ ਸਰਚ ਵੀ ਕਰ ਲਿਓ ਗੂਗਲ ਤੇ ਵੀ ਏਡਜ਼ ਕਿਹਨੂੰ ਕਹਿੰਦੇ ਆ। ਇਹ ਗਲਤ ਆਪਾਂ ਹਰਕਤਾਂ ਨਾਲ, ਆਪਣੇ ਗਲਤ ਸੰਬੰਧਾਂ ਨਾਲ ਇਹ ਏਡਜ਼ ਦੀ ਬਿਮਾਰੀ ਆਪਾਂ ਨੂੰ ਜ਼ਿਆਦਾਤਰ ਆਉਂਦੀ ਆ ਆਪਣੇ ਕੋਲ। ਦੋਸਤੋ, ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਇਹ ਏਡਜ਼ ਦਾ ਕੋਈ ਇਲਾਜ ਨਹੀਂ ਤੇ ਸਾਰੀ ਉਮਰ ਬੰਦਾ ਏਡਜ਼ ਦਾ ਪੀੜਤ ਰਹਿੰਦਾ, ਠੀਕ ਹੈ। ਇੱਕ ਹੋਰ ਗੱਲ ਤੁਹਾਨੂੰ ਸਮਝਾਉਣਾ ਚਾਹੁੰਦਾ, ਪੰਜਾਬ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਯਾਰ ਵਿਆਹ ਕਰਾਓ, ਕੰਮ ਕਰੋ, ਆਪਦਾ ਧੰਦਾ ਕਰੋ, ਕੋਈ ਪੈਸਾ ਕਮਾਓ, ਜ਼ਿੰਦਗੀ ਜੀਓ, ਪਰ ਇਹੋ ਜਿਹੇ ਕੰਮਾਂ 'ਚ ਕੀ ਰੱਖਿਆ, ਠੀਕ ਹੈ। ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਇੱਕ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।